waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਾਡੇ ਡਾਕਟਰ ਦਿਨੇਸ਼ ਤਲਵਾੜ ਜੀ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ ਔਰ ਇਹਨਾਂ ਨੇ ਫੋਰਟਿਸ 'ਚ ਕੰਮ ਕੀਤਾ, ਮੈਕਸ ਹਸਪੀਟਲ 'ਚ ਕੀਤਾ, ਫਰੀਦਕੋਟ ਮੈਡੀਕਲ ਕਾਲਜ ਕੰਮ ਕੀਤਾ, ਇੱਥੇ ਕੈਂਸਰ ਹਸਪੀਟਲ ਵੀ ਰਹੇ ਹਨ, ਮੋਹਨ ਦੇਈ 'ਚ, ਮੋਹਨ ਦੇਈ 'ਚ ਵੀ ਰਹੇ।
ਹਾਂਜੀ।
ਨੰਗਲ ਦੇ ਰਹਿਣ ਵਾਲੇ ਆ, ਭਾਖੜਾ ਨੰਗਲ ਦੇ, ਔਰ ਉੱਥੇ BBMB board ਦੇ ਵਿੱਚ ਵੀ ਇਹ ਜੌਬ ਕਰਦੇ ਸੀਗੇ। ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਇਹਨਾਂ ਦਾ ਬ੍ਰਦਰ ਵੀ ਇਹਨਾਂ ਨੂੰ ਮਿਲਣ ਆਇਆ ਸੀਗਾ, ਉਹਦਾ ਨਾਂ ਹੈਗਾ ਦਿਨੇਸ਼ ਤਲਵਾੜ, ਦੇਸ਼ਦੀਪ ਤਲਵਾੜ, ਮਿਸਟਰ ਦੇਸ਼ਦੀਪ ਤਲਵਾੜ।
Deshdeep Talwar, mister Deshdeep,
ਪਰ ਉਦੋਂ ਦੇ ਜਿੱਦਣ ਦੇ ਉਹ ਵੀਰਾ ਮਿਲ ਕੇ ਗਿਆ, ਉਦੋਂ ਦਾ ਬਾਈ ਬਹੁਤ ਸਾਡਾ ਸਬਰ 'ਚ ਵੀ ਆ। ਹੁਣ ਇਹਨੂੰ ਥੋੜ੍ਹਾ ਇੱਦਾਂ ਹੋ ਗਿਆ ਵੀ ਚਲੋ ਇੱਕ ਵਾਰੀ ਮਿਲਣਾ ਸੀਗਾ ਭਰਾ ਨੂੰ, ਮਿਲ ਕੇ ਹੀ ਇਹਨਾਂ ਨੂੰ ਤਸੱਲੀ ਹੋਈ, ਖੁਸ਼ੀ ਹੋਈ, ਚਲੋ ਜਿੰਨਾ ਕੁ ਵੀ ਸਮਾਂ ਦਰਸ਼ਨ ਹੋ ਪਾਏ, ਕਿਉਂਕਿ ਪਿਛਲੇ 3 ਸਾਲਾਂ ਤੋਂ 4 ਸਾਲਾਂ ਤੋਂ ਡਾਕਟਰ ਸਾਹਿਬ ਬਾਰ-ਬਾਰ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਰਹਿੰਦੇ ਸੀਗੇ। ਧੰਨਵਾਦ ਆ, ਚਲੋ ਉਹ ਚਾਹੇ ਇੱਕ ਵਾਰੀ ਆਏ ਇੱਥੇ, ਸ਼ੁਕਰੀਆ। ਬਾਕੀ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਉਹ ਫੇਰ ਵੀ ਆਉਣ, ਇਹਨੂੰ ਮਿਲ ਕੇ ਜਾਣ। ਦੂਸਰਾ ਵੱਡੇ ਭਾਈ ਸਾਹਿਬ ਦਾ ਨਾਮ ਕੀ ਆ?
mister Davinder Talwar.
Mister Davinder ਤਲਵਾੜ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀਰ ਜੀ ਜ਼ਰੂਰ ਮਿਲ ਕੇ ਜਾਇਓ ਆ ਕੇ, ਤੇ ਬਾਈ ਸਾਡੇ ਦਿਨੇਸ਼ ਤਲਵਾੜ ਜੀ ਨੂੰ। ਤੇ ਡਾਕਟਰ ਸਾਹਿਬ ਹੁਣ ਤੁਸੀਂ ਪ੍ਰੈਕਟਿਸ ਤੇ ਥੋੜ੍ਹਾ ਬੈਠਿਆ ਕਰੋਗੇ ਨਾਲ?
ਸਰ, ਮੈਂ ਰੈਸਟ ਕਰਨਾ ਚਾਹੁੰਦਾ, ਮੇਰੀ ਮੇਰੀ ਗੱਲ।
ਨਹੀਂ, ਰੈਸਟ ਤਾਂ ਕਰ ਹੀ ਰਹੇ ਹੋ। ਜਿਵੇਂ ਘੰਟਾ ਕੁ ਉੱਥੇ ਬੈਠ ਗਏ ਫਸਟ ਫਲੋਰ ਤੇ, ਨਰਸਿੰਗ ਸਟਾਫ ਆ ਜਿਹੜਾ ਮੁੰਡਾ ਲੱਗਿਆ ਉਹਦੇ ਕੋਲੇ ਬੈਠ ਕੇ ਉਹਨੂੰ ਸੁਪਰਵਿਜ਼ਨ ਦੇਤੀ ਵੀ ਉਹਨੇ BP check ਕਰ ਲਿਆ, ਸ਼ੂਗਰ ਚੈੱਕ ਕਰ ਲਿਆ, ਜੇ ਉਹਨੇ ਚੈੱਕ ਕਰ ਲਿਆ, 20-25 ਬੱਚੇ ਆ ਉੱਥੇ ਮਰੀਜ਼ ਆਪਣੇ, ਜਿਹੜੇ ਦੋ ਕੁ ਬਜ਼ੁਰਗ ਨੇ, ਚਾਰ ਉੱਥੇ, ਉਹਦੇ ਬਾਅਦ ਤੁਸੀਂ ਇੱਕੋ ਸਾਈਨ ਮਾਰ ਦੇਣੇ ਆ ਬਸ ਵੀ ਹਾਂ ਪਾਸ ਹੋ।
ਹਾਂਜੀ। ਅੱਛਾ। ਸਰ, ਮੇਰੇ ਕੋਲੋਂ ਕੰਮ ਹੋਣਾ ਨਹੀਂ ਹੈਗਾ, ਮੈਂ ਕਿਹਾ ਕੰਮ ਹੋਣਾ ਨਹੀਂ।
ਨਹੀਂ, ਤੁਸੀਂ ਨਹੀਂ ਕਰਨਾ, ਤੁਸੀਂ ਸਿਰਫ ਸੁਪਰਵਿਜ਼ਨ ਕਰਨੀ ਹੈ।
ਸਰ, ਮੈਂ ਰੈਸਟ ਹੀ ਕਰਨਾ ਚਾਹੁੰਦਾ, ਮੇਰੀ ਰਿਕੁਐਸਟ ਹੈ।
ਇੰਨੀ ਰੈਸਟ ਨਾ ਕਰੋ ਡਾਕਟਰ ਸਾਹਿਬ, ਸਰੀਰ ਭਾਰਾ ਹੋ ਜੂ ਫਿਰ ਤੁਹਾਡਾ।
ਸਰ, ਮੇਰੇ ਕੋਲੋਂ ਕੰਮ ਹੋਣਾ ਨਹੀਂ, ਕੰਮ ਹੁੰਦਾ ਨਹੀਂ।
ਕੰਮ ਕੁਝ ਵੀ ਨਹੀਂ ਕਰਨਾ, ਸੁਪਰਵਿਜ਼ਨ ਕਰਨੀ ਹੈ ਬਸ।
ਮੰਨ ਜਾਓ।
ਕਰ ਲਓਗੇ ਪੱਕਾ?
ਠੀਕ ਹੈ, ਮੰਨ ਕਰ।
Thank you.
ਮੈਂ ਐਕਚੁਅਲੀ ਰੈਸਟ ਹੀ ਕਰਨਾ ਚਾਹੁੰਦਾ ਹਾਂ।
ਕੋਈ ਨਾ, ਰੈਸਟ ਕਰ ਲਓ, ਰੈਸਟ ਕਰ ਲਓ।
ਹਾਂ।
waheguru ਜੀ ਕਾ ਖਾਲਸਾ, waheguru.